ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਕਾਲ ਪੁਰਖ ਦੀ ਦਇਆ ਮਿਹਰ ਕਿਰਪਾ ਨਾਲ ਕਿਰਪਾ ਨਾਲ। ਤੇ ਅੱਜ ਆਪਾਂ ਇੱਕ ਤੁਹਾਨੂੰ ਨਾਲ ਗੱਲ ਕਰਨੀ ਹੈ ਸਾਂਝੀ ਸਕੂਲ ਬੱਸਾਂ ਬਾਰੇ। ਸਕੂਲ ਬੱਸਾਂ ਦਾ ਟਾਈਮ ਤਕਰੀਬਨ ਢਾਈ ਵਜੇ ਤੋਂ ਲੈ ਕੇ ਤੇ ਸਾਢੇ ਤਿੰਨ ਵਜੇ ਤੱਕ ਪੂਰੇ ਜ਼ੋਰਾਂ ਤੇ ਹੁੰਦਾ ਹੈ। ਉੱਧਰੋਂ ਸਵੇਰੇ ਹੁਣ ਨੌਂ ਵਜੇ ਸਕੂਲ ਲੱਗਦੇ ਆ, ਸਵਾ ਅੱਠ ਤੋਂ ਲੈ ਕੇ ਤੇ ਸਵਾ ਨੌ ਵਜੇ ਤੱਕ। ਹੁਣ ਇਹ ਸਕੂਲ ਬੱਸਾਂ ਵਾਲੇ ਬਾਈਆਂ ਦਾ ਮੰਨ ਕੇ ਚੱਲੋ ਵੀ ਮੈਂ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ, ਪਰ ਨੱਬੇ ਪਚਾਨਵੇਂ ਪਰਸੈਂਟ ਮੈਂ ਇਸ ਗੱਲ ਦਾ ਦਾਅਵਾ ਕਰਦਾ ਕਿ ਉਹਨਾਂ ਦੀ ਡਰਾਈਵਰੀ ਬਹੁਤ ਰਫ ਹੈ ਔਰ ਕੋਈ ਕਾਬਲ ਡਰਾਈਵਰ ਵੀ ਨਹੀਂ ਹੁੰਦੇ ਉਹਨਾਂ ਦੀਆਂ ਵੈਨਾਂ 'ਤੇ, ਠੀਕ ਹੈ ਨਾ। ਜਿਹੜਾ ਬੰਦਾ ਮਰਜ਼ੀ ਜਿੱਥੇ ਮਰਜ਼ੀ ਇਹ ਸਕੂਲ ਵਾਲੇ ਕੋਈ ਡਰਾਈਵਰ ਦੀ ਮਨ ਮਨ ਦੀ ਤਮੰਨਾ ਮੇਰੇ ਨਾਲ ਬਹਿ ਕੇ ਗੱਲ ਕਰ ਸਕਦਾ, ਮੈਂ ਸਬੂਤ ਦੇ ਸਕਦਾ ਉਹਤੇ, ਠੀਕ ਹੈ ਜੀ। ਕੱਲ੍ਹ ਦੀ ਗੱਲ ਹੀ ਹੈ, ਬਾਬਾ ਜਸਵੰਤ ਸਿੰਘ ਸਕੂਲ ਹੈ ਰੌਂਤੇ। ਮੈਂ ਸਮਾਧ ਵਾਲੀ ਸਾਈਡ ਤੋਂ ਆ ਰਿਹਾ ਸੀ, ਜਿਹੜੀਆਂ ਸਮਾਧ ਵਾਲੇ ਪਾਸੇ ਨੂੰ ਦੋ ਬੱਸਾਂ ਗਈਆਂ ਲਗਾਤਾਰ ਉਹਨਾਂ ਦੀਆਂ। ਉਦੋਂ ਜਿਹੜੀ ਪਹਿਲੀ ਮੂਹਰੇ ਬੱਸ ਜਾਂਦੀ ਸੀ, ਮੋਨਾ ਡਰਾਈਵਰ ਸੀ ਉਹਦੇ ਤੇ। ਤੁਸੀਂ ਮੰਨ ਕੇ ਚੱਲਿਓ ਵੀ ਉਹਦੀ ਇੰਨੀ ਰਫ ਡਰਾਈਵਰ ਸੀ, ਇੰਨੀ ਤੇਜ਼ੀ ਨਾਲ ਜਾ ਰਿਹਾ ਸੀ, ਔਰ ਤੁਸੀਂ ਮੰਨਿਓ ਵੀ ਮੈਂ ਬਾੜ ਦੇ ਵਿੱਚ ਬਾੜ ਕੇ ਨਾ ਪਾਸੇ ਗੱਡੀ ਬਚਾਈ, ਉਹਨੇ ਨਹੀਂ ਮਾਂ ਦੇ ਪੁੱਤ ਨੇ ਪਰਵਾਹ ਕੀਤੀ। ਤੇ ਇਹ ਮੈਂ ਸਕੂਲ ਦੇ ਪ੍ਰਬੰਧਕਾਂ ਨੂੰ ਵੀ, ਪ੍ਰਾਈਵੇਟ ਸਕੂਲਾਂ ਦੇ ਜਾਂ ਸਰਕਾਰੀ ਸਕੂਲ ਦੇ ਕਿਸੇ ਵੀ ਵੈਨ ਲੱਗੀ ਹੈ, ਉਹਨਾਂ ਦੇ ਪ੍ਰਬੰਧਕਾਂ ਨੂੰ ਵੀ ਮੈਂ ਬੇਨਤੀ ਕਰਦਾ ਤੇ ਭਾਈ ਡਰਾਈਵਰਾਂ ਨੂੰ ਵੀ ਕਰਦਾ ਵੀ ਕੱਲ੍ਹ ਨੂੰ ਇਹ ਨਾ ਮੁੜ ਕੇ ਚੀਕਾਂ ਮਾਰਿਓ। ਇੱਕ ਦੋ ਅੱਗੇ ਗੱਲਾਂ ਹੋਈਆਂ ਵੀ ਮੈਂ ਪਹਿਲਾਂ ਕਹਿਣਾ ਹੁੰਦਾ ਅਗਲੇ ਨੂੰ ਵੀ ਭਾਈ ਐ ਨਹੀਂ ਐ, ਗਲਤੀ ਹੈ ਤੇਰੀ, ਤੇ ਮੈਂ ਵੀਡੀਓ ਬਣਾ ਕੇ ਨੈੱਟ ਤੇ ਚਾੜਤੀ ਜਾਂ ਪ੍ਰਸ਼ਾਸਨ ਨੂੰ ਦੇਤੀ, ਮੁੜ ਕੇ ਕਿਸੇ ਦਾ ਡਰਾਈਵਿੰਗ ਲਾਇਸੈਂਸ ਕੈਂਸਲ ਹੋ ਗਿਆ ਜਾਂ ਗੱਡੀ ਦਾ ਪਰਮਿਟ ਕੈਂਸਲ ਹੋ ਗਿਆ ਕੋਈ, ਮੁੜ ਕੇ ਇਹ ਬੰਦਾ ਚੀਕਾਂ ਨਾ ਮਾਰਿਓ, ਠੀਕ ਹੈ ਜੀ। ਹੁਣ ਵੀ ਮੈਂ ਦੇਖ ਕੇ ਆਇਆ ਆ ਦਿਆਲਪੁਰੇ ਸਕੂਲ ਦੀ ਨਾ ਜਮਾ ਰੋਡ ਦੇ ਉੱਤੇ ਲਾ ਕੇ ਖੜਾ ਆਰਾਮ ਨਾਲ ਬੱਸ, ਤੇ ਦੂਜੀਆਂ ਗੱਡੀਆਂ ਦੀ ਜਾਮ ਲੱਗੀ ਜਾਂਦੀ ਹੈ। ਗੁੱਸਾ ਨਾ ਮੰਨਿਓ ਭਾਈ, ਠੀਕ ਹੈ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤਾਂ ਸਿੱਧਾ ਮੌਤ ਨੂੰ ਸੱਦਾ ਦੇਣਾ ਹੈ। ਤੇ ਮਾਪਿਆਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿਹੜੇ ਸਕੂਲ ਦੇ ਵਿੱਚ ਤੁਹਾਡੇ ਬੱਚੇ ਜਾਂਦੇ ਆ, ਜਿਹੜੀ ਬੱਸ ਤੇ ਜਾਂਦੇ ਆ, ਉਹਦੇ ਡਰਾਈਵਰ ਨੂੰ ਇੱਕ ਵਾਰੀ ਮਾੜੀ ਜਿਹੀ ਤਾੜਨਾ ਕਰੋ, ਕਿਉਂਕਿ ਮੈਂ ਸਾਰੇ ਤਾਂ ਨਹੀਂ ਕਹਿੰਦਾ, ਪਰ ਨੱਬੇ ਪਚਾਨਵੇਂ ਪਰਸੈਂਟ ਦਾ ਮੈਂ ਦਾਅਵਾ ਕਰਦਾ ਇਹ ਗੱਲ ਦਾ, ਠੀਕ ਹੈ ਨਾ। ਉਹਦੇ ਵਿੱਚੋਂ ਪੰਜਾਹ ਪਰਸੈਂਟ ਨੂੰ ਤਾਂ ਚੰਗੀ ਤਰ੍ਹਾਂ ਗੱਡੀ ਚਲਾਉਣੀ ਵੀ ਨਹੀਂ ਆਉਂਦੀ ਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ ਜਿਹੜੇ ਨੇੜੇ ਤੇੜੇ ਸਾਡੇ ਇਲਾਕੇ ਦੇ ਸਕੂਲ ਹੈ ਵੀ ਭਾਈ ਮੁੜ ਕੇ ਨਾ ਚੀਕਾਂ ਮਾਰਿਓ ਜੇ ਮੈਂ ਵੀਡੀਓ ਬਣਾ ਕੇ ਆਪਦੇ ਚੈਨਲ ਤੇ ਚੜ੍ਹਾਤੀ ਤੇ ਪ੍ਰਸ਼ਾਸਨ ਨੂੰ ਦੇਤੀ, ਠੀਕ ਹੈ। ਮੈਂ ਦੇਊਂਗਾ ਪੱਕਾ, ਇਹ ਗੱਲ ਹੈ ਜਿਹੜਾ ਜਦੋਂ ਮੇਰੇ ਕੋਲੋਂ ਹੁਣ ਇਦੂ ਮੁੜ ਕੇ ਮੈਨੂੰ ਪਤਾ ਲੱਗਿਆ ਵੀ ਕਿਸੇ ਸਕੂਲ ਦੀ ਵੈਨ ਨੇ, ਕੁਝ ਦਿਨ ਪਹਿਲਾਂ ਇੱਕ ਐਕਸੀਡੈਂਟ ਵੀ ਹੋਇਆ ਮੈਨੂੰ ਪਤਾ ਸਕੂਲ ਵੈਨ ਦਾ, ਔਰ ਇੰਨੀ ਰਫ ਚਲਾਉਂਦੇ ਆ ਉਹ ਗੱਡੀ, ਪਰਵਾਹ ਹੀ ਨਹੀਂ ਮੰਨਦੇ। ਉਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ, ਗਲਤੀ ਤਾਂ ਦੂਜਿਆਂ 'ਚ ਹੀ ਕੱਢਣੀ ਆ, ਅਸੀਂ ਤਾਂ ਜਵਾਕ ਜਵਾਕ ਲੈ ਕੇ ਚੱਲੇ ਆ। ਪਰ ਇਹ ਨਹੀਂ ਪਤਾ ਵੀ ਕਈ ਘਰਾਂ ਦੇ ਚਿਰਾਗ ਤੁਸੀਂ ਲੈ ਕੇ ਚੱਲੇ ਹੁੰਦੇ ਵੀ ਤੁਹਾਡੀ ਮਾੜੀ ਜਿਹੀ ਅਣਗਹਿਲੀ ਨਾਲ ਇਹ ਨਹੀਂ ਪਤਾ ਕਿੰਨੇ ਘਰਾਂ ਦੇ ਦੀਵੇ ਗੁੱਲ ਹੋ ਜਾਣ।
ਇਸ ਕਰਕੇ ਮੇਰੀ ਬੇਨਤੀ ਹੈ ਉਹਨਾਂ ਭਰਾਵਾਂ ਨੂੰ, ਪਹਿਲਾਂ ਕੱਲ੍ਹ ਵਾਲੀ ਗੱਲ ਤਾਂ ਮੇਰੇ ਦਿਮਾਗ 'ਚੋਂ ਵਿਸਰ ਗਈ ਸੀ, ਅੱਜ ਮੈਂ ਸਕੂਲ ਵਾਲੀ ਬੱਸ ਇੱਕ ਸੜਕ ਤੇ ਖੜ੍ਹੀ ਦੇਖ ਕੇ ਯਾਦ ਆ ਗਿਆ ਤੇ ਇਸ ਕਰਕੇ ਮੈਂ ਨਾ ਵੀਡੀਓ ਬਣਾਉਣ ਲੱਗਿਆ। ਤੇ ਸਾਰੇ ਮੇਰੇ ਭਰਾਵਾਂ ਨੂੰ ਇਹ ਬੇਨਤੀ ਆ, ਅੱਜ ਇੱਕੀ ਦਸੰਬਰ ਹੈ ਤੇ ਜਿਹੜੀ ਬਾਬਾ ਜਸਵੰਤ ਸਿੰਘ ਸਕੂਲ ਵਾਲੀ ਗੱਲ ਸੀ ਉਹ ਕੱਲ੍ਹ ਵੀਹ ਦਸੰਬਰ ਦੀ ਸ਼ਾਮ ਨੂੰ ਤਿੰਨ ਸਵਾ ਤਿੰਨ ਵਜੇ ਦੀ ਗੱਲ ਹੈ, ਜਿਹੜੀਆਂ ਸਮਾਧ ਨੂੰ ਬੱਸਾਂ ਜਾਂਦੀਆਂ। ਜੇਕਰ ਜਸਵੰਤ ਸਿੰਘ ਸਕੂਲ ਵਾਲੇ ਕੋਈ ਸੁਣਦੇ ਆ ਸੱਜਣ, ਤਾਂ ਉਹ ਇਹ ਗੱਲ ਨੂੰ ਨੋਟ ਕਰਨ, ਕਿਤੇ ਇਹ ਨਾ ਹੋਵੇ ਫਿਰ ਮੁੜ ਕੇ ਤੁਸੀਂ ਕਹੋ ਵੀ ਸਾਨੂੰ ਦੱਸਿਆ ਨਹੀਂ। ਤੁਹਾਡੇ ਡਰਾਈਵਰ ਬਹੁਤ ਹੀ ਰਫ ਤਰੀਕੇ ਨਾਲ ਗੱਡੀਆਂ ਚਲਾਉਂਦੇ ਨੇ, ਚਲਾਉਂਦੇ ਦੂਜੇ ਸਕੂਲਾਂ ਦੇ, ਪਰ ਉਹਨਾਂ ਜਮਾਂ ਹੀ ਇੰਨੀ ਹੱਦ ਕਰਤੀ ਸੀ ਵੀ ਨਾਲੇ ਤਾਂ ਮੇਰੀ ਨਵੀਂ ਗੱਡੀ ਭੰਨ ਦੇਣੀ ਸੀ, ਨਾਲੇ ਆਪ ਦਾ ਨੁਕਸਾਨ ਕਰਨਾ ਸੀ, ਨਾਲੇ ਮੇਰਾ ਨੁਕਸਾਨ ਕਰਨਾ ਸੀ। ਠੀਕ ਹੈ, ਗੱਲ ਕਰ ਆਉਂਦੇ ਨੂੰ ਮੇਰੇ ਨੂੰ ਸਕੂਲ ਬੰਦ ਹੋ ਗਿਆ ਸੀ, ਨਹੀਂ ਮੈਂ ਖੜ੍ਹ ਕੇ ਉੱਥੇ ਉਹਨਾਂ ਦੇ ਲਾਂਭਾ ਦੇ ਕੇ ਆਉਣਾ ਸੀ। ਤੇ ਹੁਣ ਉਹ ਸਕੂਲ ਵਾਲਿਆਂ ਨੂੰ ਮੇਰੀ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਉਹਦਾ ਸਕੂਲ ਦਾ ਮੈਨੇਜਰ ਜਾਂ ਕੋਈ ਉਹਦਾ ਪ੍ਰਿੰਸੀਪਲ ਸੁਣ ਰਿਹਾ ਮੇਰੀ ਵੀਡੀਓ ਨੂੰ ਸੁਣੇ, ਤਾਂ ਮੇਰਾ ਭਰਾ ਆਪਦੇ ਉਹ ਡਰਾਈਵਰ ਨੂੰ ਜ਼ਰੂਰ ਪੁੱਛੋ। ਦੋ ਬੱਸਾਂ ਜਾਂਦੀਆਂ ਸੀ ਤਿੰਨ ਤੋਂ ਸਵਾ ਤਿੰਨ ਦੇ ਵਿੱਚ ਸਮਾਧ ਭਾਈ ਨੂੰ, ਜਿਹੜੀ ਅਗਲੀ ਬੱਸ ਸੀ। ਠੀਕ ਹੈ ਜੀ। ਤੇ ਦੂਜੇ ਸਕੂਲਾਂ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਭਰਾਵੋ, ਧੁੰਦ ਦੇ ਦਿਨ ਆ ਹੁਣ ਤੇ ਥੋੜ੍ਹਾ ਜਿਹਾ ਆਪਦਾ ਸੰਭਲ ਕੇ ਚੱਲਿਆ ਕਰੋ। ਤੇ ਜੇ ਕਿਸੇ ਦੀ ਮਿਸਟੇਕ ਹੁਣ ਦੇਖੀ ਮੈਂ ਮੈਂ ਵੀਡੀਓ ਬਣਾ ਕੇ ਪੱਕਾ ਨੈੱਟ ਤੇ ਚਾੜੂੰਗਾ, ਨਾਲੇ ਆਪਦੀ YouTube channel ਤੇ, ਨਾਲੇ ਹੋਰ ਚੈਨਲਾਂ ਨੂੰ ਵੀ ਦਊਂਗਾ ਤੇ ਪ੍ਰਸ਼ਾਸਨ ਨੂੰ ਵੀ ਭੇਜੂੰਗਾ ਉਹ, ਤੇ ਐਜੂਕੇਸ਼ਨ ਬੋਰਡ ਨੂੰ ਵੀ ਭੇਜੂੰਗਾ, ਮੈਂ ਚੰਡੀਗੜ੍ਹ ਨੂੰ ਮੇਲ ਕਰੂੰਗਾ ਉਹ ਪੂਰੀ ਵੀਡੀਓ ਬਣਾ ਕੇ। ਫੇਰ ਨਾ ਕੋਈ ਚੀਕਾਂ ਮਾਰਿਓ ਜੇ ਕਿਸੇ ਦਾ ਐਦੋਂ ਮੁੜ ਕੇ ਹੁਣ ਹੋਇਆ, ਮੁੜ ਕੇ ਜੋ ਮਰਜ਼ੀ ਕਰਿਓ। ਠੀਕ ਹੈ, ਮੈਂ ਤੁਹਾਨੂੰ ਪਹਿਲੀ ਵਾਰ ਪ੍ਰੇਮ ਨਾਲ ਕਹਿਣਾ, ਦੋ ਤਿੰਨ ਵਾਰੀ ਅੱਗੇ ਮੈਂ ਅਣਗਹਿਲੀਆਂ ਦੇਖੀਆਂ ਸਕੂਲ ਬੱਸਾਂ ਦੀਆਂ, ਪਰਵਾਹ ਨਹੀਂ ਕਰਦੇ, ਜਮਾਂ ਹੀ ਚਲਾਉਂਦੇ ਬੱਸ ਨੂੰ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮਾਪਿਆਂ ਨੂੰ ਵੀ ਬੇਨਤੀ ਹੈ ਤੇ ਸਕੂਲ ਵਾਲੇ ਪ੍ਰਬੰਧਕਾਂ ਨੂੰ ਵੀ, ਥੋੜ੍ਹਾ ਜਿਹਾ ਵੈਨਾਂ ਵਾਲੇ ਡਰਾਈਵਰਾਂ ਨੂੰ ਕਹੋ ਪਹਿਲਾਂ ਟਾਈਮ ਨਾਲ ਤੁਰ ਪਿਆ ਕਰੋ, ਮਗਰ ਅੱਗ ਲੱਗੀ ਵਾਲਿਆਂ ਨੂੰ ਨਾ ਜਾਇਆ ਕਰੋ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ। ਤੇ ਹੋਰ ਜਾਣਕਾਰੀਆਂ ਲਈ ਤੇ ਇੱਦਾਂ ਦੀਆਂ ਖਬਰਾਂ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨੀਆਂ ਉਹਦੇ ਤੇ ਨਿਊਜ਼ ਪਾਈਆਂ ਜਾਂਦੀਆਂ ਉਹਨੂੰ ਲਾਇਕ ਸ਼ੇਅਰ ਕਰੋ। ਜਿਹੇ ਵੀ ਤੁਹਾਡੀ ਟਿੱਪਣੀ ਲੱਗਦੀ ਹੈ, ਜੇ ਕੋਈ ਗਲਤ ਲੱਗਦੀ ਹੈ ਤਾਂ ਉਹ ਵੀ ਜਾਣਕਾਰੀ ਦਿਓ, ਤੁਹਾਡੀ ਜਾਣਕਾਰੀ ਨੂੰ ਲੈ ਕੇ ਅੱਗੇ ਤੋਂ ਸੁਧਾਰ ਕੀਤਾ ਜਾਊਗਾ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।